ਇਹ ਆਈਡੀਆ ਐਕਚੁਅਲੀ 3 ਸਾਲ ਪਹਿਲਾਂ ਸੁਰਭੀ ਮਲਿਕ ਜੀ ਦਾ ਸੀਗਾ ਆਈਡੀਆ ਕਿ ਕੁਝ ਇਸ ਤਰ੍ਹਾਂ ਦਾ ਕੀਤਾ ਜਾਏ ਕਿ ਲੋਕ ਲਗਾਉਣਾ ਤਾਂ ਬਹੁਤ ਚਾਹੁੰਦੇ ਆ ਬੂਟੇ, ਬਟ ਜਿਹੜੀ ਇਹ ਵੈਨ ਹੈ, ਇਹ ਲੈ ਕੇ ਜਾਂਦੀ ਹੈ ਨਰਸਰੀ ਤੋਂ ਬੂਟੇ ਲੈ ਕੇ ਜਾਂਦੀ ਹੈ, ਉਹ ਸਾਈਟ ਦੇ ਉੱਪਰ ਜਾਂਦੀ ਹੈ। ਉੱਥੇ ਅਸੀਂ ਸੋ ਐਤਕੀ ਕੋਸ਼ਿਸ਼ ਜਿਹੜੀ ਹੈ ਉਹ ਇਹੀ ਹੈ ਕਿ ਅਸੀਂ ਬੜੀ ਸਿਲੈਕਟਡ ਥਾਵਾਂ ਤੇ ਲਗਾਈਏ, ਘੱਟ ਨੰਬਰ 'ਚ ਲਗਾਈਏ। ਤਾਂ ਵੀ ਕਰਦੇ ਕਰਦੇ ਸਾਡੇ ਕੋਲ 37,000 ਬੂਟਿਆਂ ਦਾ ਆਰਡਰ ਆ ਗਿਆ। ਸਰਦੀਆਂ 'ਚ ਅਸੀਂ ਪਾਣੀ ਦੇਈ ਜਾਂਦੇ ਹਾਂ। ਨਾ ਚਾਹੁੰਦੇ ਹੋਏ ਵੀ just because of lack of knowledge ਕਰਕੇ ਕਈ ਵਾਰੀ ਅਸੀਂ ਆਪ ਹੀ ਬੂਟੇ ਮਾਰ ਦਿੰਦੇ ਹਾਂ। ਸੋ ਇਹ ਜਿਹੜੀ ਵਰਕਸ਼ਾਪ ਹੋਣ ਜਾ ਰਹੀ ਹੈ, ਇਹ 'ਚ ਓਪਨ ਸੱਦਾ ਹੋਏਗਾ ਸਾਰੇ ਲੁਧਿਆਣਾ ਵਾਸੀਆਂ ਨੂੰ, ਜਿਹੜੇ ਵੀ ਵਾਤਾਵਰਣ ਪ੍ਰੇਮੀ ਹੈਗੇ ਆ, ਉਹ ਆ ਕੇ ਐਟਲੀਸਟ ਇਹ ਸਮਝਣ।
ਅੱਜ ਅਸੀਂ ਇੱਥੇ ਚਿਲਡਰਨ ਪਾਰਕ ਆਏ ਆ। ਇਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ। ਇਹਦੇ ਵਿੱਚ ਹੋਂਡਾ ਨੇ ਆਪਣਾ ਇੱਕ
ਅਕਸਰ ਏਟੀਐੱਮ ਦਾ ਨਾਂ ਸੁਣਦਿਆਂ ਹੀ ਹਰ ਇੱਕ ਵਿਅਕਤੀ ਦੇ ਜਿਹਨ ਦੇ ਵਿੱਚ ਪੈਸਿਆਂ ਦਾ ਖਿਆਲ ਆਉਂਦਾ ਹੈ ਕਿ ਏਟੀਐੱਮ ਹੈ ਤਾਂ ਪੈਸੇ ਨਿਕਲਦੇ ਹੋਣਗੇ, ਪਰ ਮਹਾਨਗਰ ਦੇ ਵਿੱਚ ਕੁਝ ਸੰਸਥਾਵਾਂ ਨੇ ਜੁੜ ਕੇ ਇੱਕ ਅਜਿਹਾ ਏਟੀਐੱਮ ਸਥਾਪਿਤ ਕੀਤਾ ਹੈ ਜੋ ਪੈਸਿਆਂ ਦੀ ਬਜਾਏ ਆਕਸੀਜਨ ਦਾ ਖ਼ਜ਼ਾਨਾ ਵੰਡ ਰਿਹਾ ਹੈ। ਇਹ ਏਟੀਐੱਮ ਸਿਟੀ ਨੀਡਜ਼ ਦੇ ਉਪਰਾਲੇ ਸਦਕਾ ਸ਼ੁਰੂ ਕੀਤਾ ਗਿਆ ਹੈ। ਸਿਟੀ ਨੀਡਜ਼ ਦੇ ਜਿਹੜੇ ਫਾਊਂਡਰ ਨੇ, ਅੱਜ ਉਹਨਾਂ ਨਾਲ ਗੱਲ ਕਰਾਂਗੇ। ਮਨੀਤ ਮਦਾਨ ਜੀ ਆਪਣਾ ਦੀਵਾਨ ਜੀ ਆਪਣੇ ਨਾਲ ਜੁੜ ਚੁੱਕੇ ਨੇ। ਸਰ, ਸਵਾਗਤ ਹੈ ਤੁਹਾਡਾ ਸੱਚ।
ਨਮਸਕਾਰ ਜੀ, ਨਮਸਕਾਰ।
ਸਰ, ਸਿਟੀ ਨੀਡਜ਼ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ, ਏਟੀਐੱਮ ਸਥਾਪਿਤ ਕੀਤਾ ਗਿਆ ਇੱਕ ਵੱਖਰੇ ਤੌਰ ਦਾ, ਸਰ ਇਹ ਆਈਡੀਆ ਕਿਸ ਤਰ੍ਹਾਂ ਦਾ ਹੈ?
ਇਹ ਆਈਡੀਆ ਐਕਚੁਅਲੀ 3 ਸਾਲ ਪਹਿਲਾਂ ਸੁਰਭੀ ਮਲਿਕ ਜੀ ਦਾ ਸੀਗਾ ਆਈਡੀਆ ਕਿ ਕੁਝ ਇਸ ਤਰ੍ਹਾਂ ਦਾ ਕੀਤਾ ਜਾਏ ਕਿ ਲੋਕ ਲਗਾਉਣਾ ਤਾਂ ਬਹੁਤ ਚਾਹੁੰਦੇ ਆ ਬੂਟੇ, ਬਟ ਕੁਝ ਇਦਾਂ ਦਾ ਪ੍ਰੋਵੀਜ਼ਨ ਹੋਏ ਕਿ ਉਹਨਾਂ ਨੂੰ ਟੈਕਨੀਕਲ ਨੌਲੇਜ ਵੀ ਮਿਲ ਜੇ ਔਰ ਘਰ ਪਹੁੰਚ, ਮਤਲਬ ਉਹ ਇੱਕ ਵੇਗ ਜਿਹਾ ਉਹਨਾਂ ਦੇ ਦਿਮਾਗ 'ਚ ਆਈਡੀਆ ਸੀਗਾ, ਜਿੱਥੋਂ ਕਿ ਇਹ ਗੱਲ ਬਣੀ ਕਿ ਆਪਾਂ Tree ATM ਸਟਾਰਟ ਕਰਦੇ ਹਾਂ। ਉਸ ਤੋਂ ਬਾਅਦ ਅਮਿਤ ਪੰਚਾਲ ਜੀ ਹੁੰਦੇ ਸੀ ਏਡੀਸੀ, ਉਹਨਾਂ ਨੇ ਚਾਰਜ ਲਿਆ ਇਸ ਚੀਜ਼ ਦਾ ਤੇ ਅਸੀਂ ਇਹ Drive ਸਟਾਰਟ ਕੀਤੀ। ਇੱਕ ਗੱਡੀ ਛੋਟੀ ਅਸੀਂ ਤਿਆਰ ਕੀਤੀ, ਉਹਦੇ ਤੇ ਬੋਰਡਸ ਵਗੈਰਾ ਲਗਾ ਕੇ ਅਸੀਂ ਐਡਵਰਟੀਜ਼ਮੈਂਟ ਕੀਤੀ ਤੇ ਪ੍ਰੀ ਬੁਕਿੰਗਸ ਕਰਵਾਈਆਂ ਕਿ ਜਿਹੜੇ ਲੋਕ ਵੀ ਆਪਣੇ ਕੋਲ ਉਹਨਾਂ ਕੋਲ ਜਗ੍ਹਾ ਹੈਗੀ ਹੈ, ਪਾਣੀ ਦੀ ਪ੍ਰੋਵੀਜ਼ਨ ਹੈਗੀ ਹੈ, ਉਹ ਜੇ ਪੇੜ ਲਗਾਉਣਾ ਚਾਹੁੰਦੇ ਆ ਤੇ ਸਾਨੂੰ ਉਹ ਆਪਣਾ ਮਿਸ ਕਾਲ ਕਰਕੇ ਬੁਕਿੰਗ ਕਰਾ ਸਕਦੇ ਆ। ਸਾਡਾ ਫਿਰ ਇੱਕ ਵੈਰੀਫਿਕੇਸ਼ਨ ਪ੍ਰੋਸੈਸ ਹੁੰਦਾ ਵੀ ਉੱਥੇ ਚਾਰ ਦੀਵਾਰੀ ਹੈਗੀ ਹੈ, ਪਾਣੀ ਹੈਗੀ ਹੈ, ਦੇਖ ਰੇਖ ਹੈਗੀ ਹੈ। ਉਸ ਤੋਂ ਬਾਅਦ ਕਈ ਵਾਰੀ ਜੇ ਲੋੜ ਪੈਂਦੀ ਹੈ ਤੇ ਅਸੀਂ ਸਾਈਟ ਆਪ ਵੀ ਵਿਜ਼ਿਟ ਕਰ ਲੈਂਦੇ ਹਾਂ, ਜਾਂ ਜਿਹੜੀ ਸਾਡੀ ਟੀਮ ਹੈ, ਵੋਲੰਟੀਅਰਸ ਦੀ ਟੀਮ ਹੈ ਮਾਰਸ਼ਲ ਏਡ ਦੀ, ਉਹ ਟੀਮ ਵਿਜ਼ਿਟ ਕਰਕੇ ਦੇਖ ਲੈਂਦੀ ਹੈ ਵੀ ਇਸ ਸਾਈਟ ਤੇ ਵਾਕਈ ਬੂਟੇ ਲੱਗ ਸਕਦੇ ਆ। ਕਿਉਂਕਿ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਜੇ ਹੁਣ ਇਹ ਪਾਰਕ ਤੁਸੀਂ ਦੇਖ ਰਹੇ ਹੋ, ਇੱਥੇ ਜੇ ਮੈਂ ਹੋਰ ਬੂਟੇ ਲਾਈ ਜਾਵਾਂ ਤੇ ਉਹ ਚੱਲਣੇ ਹੀ ਨਹੀਂ ਹੈ, ਕਿਉਂਕਿ ਆਲਰੇਡੀ ਸ਼ੇਡ ਇੰਨਾ ਜ਼ਿਆਦਾ ਆਇਆ ਹੋਇਆ। ਸੋ ਇਹ ਸਾਰੀਆਂ ਚੀਜ਼ਾਂ ਟੈਕਨੀਕਲੀ ਅਸੀਂ ਟ੍ਰੇਨਿੰਗ ਲੈਂਦੇ ਹਾਂ, ਸਾਨੂੰ ਐਨਵਾਇਰਮੈਂਟਲਿਸਟ ਤੇ ਹਾਰਟੀਕਲਚਰਿਸਟ ਹੈ ਪੀਏਯੂ ਦੇ, ਉਹਨਾਂ ਤੋਂ ਅਸੀਂ ਟ੍ਰੇਨਿੰਗ ਵੀ ਲੈਂਦੇ ਹਾਂ। ਅੱਗੇ ਟ੍ਰੇਨਿੰਗ ਜਿਹੜੇ ਸਾਡੇ ਵੋਲੰਟੀਅਰਸ ਉਹ ਟ੍ਰੇਨ ਹੁੰਦੇ ਆ। ਉਸ ਤੋਂ ਬਾਅਦ ਅਸੀਂ ਜਿਹੜੀ ਇਹ ਵੈਨ ਹੈ, ਇਹ ਲੈ ਕੇ ਜਾਂਦੀ ਹੈ ਨਰਸਰੀ ਤੋਂ ਬੂਟੇ ਲੈ ਕੇ ਜਾਂਦੀ ਹੈ, ਉਹ ਸਾਈਟ ਦੇ ਉੱਪਰ ਜਾਂਦੀ ਹੈ। ਉੱਥੇ ਅਸੀਂ ਉਹਦੇ ਡਿਸਟੈਂਸ ਨੂੰ ਹਿਸਾਬ ਰੱਖ ਕੇ ਉਹਦੇ ਖੱਡੇ ਕਰਦੇ ਹਾਂ, ਡਰਿਲਿੰਗ ਕਰਦੇ ਹਾਂ ਉਹਦੇ ਨਾਲ, ਤੇ ਨਾਲ ਦੀ ਨਾਲ ਫਿਰ ਉਹਦੀ ਉੱਥੇ ਪਲਾਂਟੇਸ਼ਨ ਕਰ ਦਿੰਦੇ ਹਾਂ। ਇਹ ਲੋਕਾਂ 'ਚ ਇਹ ਬਹੁਤ ਜ਼ਰੂਰੀ ਚੀਜ਼ ਹੈ ਜਾਣਨਾ ਕਿ ਵੀ ਕਿਸ ਤਰ੍ਹਾਂ ਦੀ ਮਿੱਟੀ ਹੋਣੀ ਚਾਹੀਦੀ ਹੈ, ਕਿਹੜੇ ਪੇੜ ਲਗਾਉਣੇ ਹੈ, ਕਿੱਥੇ ਲਗਾਉਣੇ ਹੈ, ਔਰ ਉਹਨਾਂ ਨੂੰ ਸੰਭਾਲਣਾ ਕਿਸ ਤਰ੍ਹਾਂ ਹੈ, ਪਾਣੀ ਕਿੰਨਾ ਦੇਣਾ ਹੈ, ਸਰਦੀਆਂ 'ਚ ਕਿੱਦਾਂ ਦੇਖਣਾ। ਇਹ ਸਾਰੀਆਂ ਚੀਜ਼ਾਂ ਇੱਕ ਪਹਿਲੇ ਸਾਲ ਦੇ ਵਿੱਚ ਨਾ ਬੱਚੇ ਨੂੰ ਪਾਲਣ ਵਰਗਾ ਕੰਮ ਹੈ। ਨਹੀਂ ਤਾਂ ਜਿੰਨੇ ਲੱਖੋਂ ਕਰੋੜੋਂ ਪੇੜ ਜਿਹੜੇ ਆ ਸਰਕਾਰਾਂ, ਐਡਮਿਨਿਸਟ੍ਰੇਸ਼ਨ ਤੇ ਐਨਜੀਓਜ਼ ਲਾ ਚੁੱਕੇ ਆ ਹਾਲੇ ਤੱਕ, ਹੁਣ ਨੂੰ ਤਾਂ ਪੰਜਾਬ ਵੈਸੇ ਹੀ ਜੰਗਲ ਬਣਿਆ ਹੋਣਾ ਸੀਗਾ ਵੀ ਪੇੜ ਤਾਂ ਲੱਗਦੇ ਹਰ ਸਾਲ ਲੱਖੋਂ ਕਰੋੜੋਂ, ਲੇਕਿਨ ਫੋਰੈਸਟ ਕਵਰ 0.1% ਵੀ ਨਹੀਂ ਵੱਧਦਾ। ਸੋ ਉਹਦਾ ਜੇ ਗਹਿਰਾਈ 'ਚ ਤੁਸੀਂ ਮੰਥਨ ਕਰੋਗੇ ਤੇ ਇਹ ਹੈ ਕਿ ਲੋਕਾਂ ਦੀ ਨੀਅਤ ਹੈ, ਸਰਕਾਰਾਂ ਦੀ ਨੀਅਤ ਹੈ, ਲੇਕਿਨ ਆਪਾਂ ਨਾ ਇੱਕ ਨੰਬਰ ਦੀ ਦੌੜ 'ਚ ਪੈ ਗਏ ਆ ਕਿ ਇੰਨਾ ਨੰਬਰ ਕਰਤਾ ਆਪਾਂ, ਇੰਨੇ ਇੰਨੇ ਲੱਖ, ਇੰਨੇ ਕਰੋੜ ਬੂਟੇ ਦਾ। ਮੇਨ ਇਸ਼ੂ ਇਹ ਹੈ ਵੀ ਜਿਹੜਾ ਵੀ ਬੂਟਾ ਲਗਾਇਆ ਜਾ ਰਿਹਾ, ਉਹਦੀ ਰੱਖ ਰਖਾਓ ਦਾ ਧਿਆਨ ਰੱਖਿਆ ਜਾਏ, ਉਹਦਾ ਐਨਵਾਇਰਮੈਂਟ ਦੇਖਿਆ ਜਾਏ ਵੀ ਇਹ ਬੱਚਾ, ਜਿੱਦਾਂ ਬੱਚਾ ਆਪਾਂ ਪਾਲਦੇ ਹਾਂ, ਵੀ ਉਹਨੂੰ ਐਨਵਾਇਰਮੈਂਟ ਮਿਲ ਰਿਹਾ ਇੱਕ ਪ੍ਰੋਪਰ ਕੰਮ ਕਰਨ ਵਾਸਤੇ, ਵੱਡੇ ਹੋਣ ਵਾਸਤੇ। ਸੋ ਐਤਕੀ ਕੋਸ਼ਿਸ਼ ਜਿਹੜੀ ਹੈ ਉਹ ਇਹੀ ਹੈ ਕਿ ਅਸੀਂ ਬੜੀ ਸਿਲੈਕਟਡ ਥਾਵਾਂ ਤੇ ਲਗਾਈਏ, ਘੱਟ ਨੰਬਰ 'ਚ ਲਗਾਈਏ। ਤਾਂ ਵੀ ਕਰਦੇ ਕਰਦੇ ਸਾਡੇ ਕੋਲ 37,000 ਬੂਟਿਆਂ ਦਾ ਆਰਡਰ ਆ ਗਿਆ। ਇੰਨੀ ਸਾਡੀ ਸਮਰੱਥਾ ਨਹੀਂ ਹੈਗੀ ਲਗਾਉਣ ਦੀ, ਤਾਂ ਅਸੀਂ ਜਿੰਨੇ ਸਾਨੂੰ ਕਾਰਪੋਰੇਸ਼ਨ ਰਿਸੋਰਸਸ ਦੇਗੀ ਜਾਂ ਬੂਟੇ ਦੇਗੀ, ਅਸੀਂ ਉਨੇ ਹੀ ਲਗਾ ਸਕਦੇ ਹਾਂ। ਹਾਂ, ਕੰਮ ਕਰਨ ਨੂੰ ਤਿਆਰ ਹਾਂ। ਜ਼ਿਆਦਾ ਡਿਮਾਂਡ ਇਸ ਵੇਲੇ ਇੰਡਸਟਰੀ 'ਚੋਂ ਆ ਰਹੀ ਹੈ, ਕਿਉਂਕਿ ਸਾਡਾ ਫੋਕਸ ਵੀ ਉਹਦੇ ਉੱਪਰ ਹੀ ਸੀਗਾ। ਸੀਆਈਆਈ ਸਾਡੇ ਨਾਲ ਪਾਰਟਨਰ ਹੈ, ਉਹਨਾਂ ਦੇ ਕਰਕੇ ਸਾਡੇ ਕੋਲ ਇੰਡਸਟਰੀ 'ਚੋਂ ਬਹੁਤ ਰਿਸਪਾਂਸ ਆ ਰਿਹਾ। 500 ਬੂਟਾ, 1000 ਬੂਟਾ, ਈਵਨ ਜਿਹੜਾ ਉਹ ਟਾਟਾ ਯੂਨੀਕੌਰਨ ਦਾ ਨਵਾਂ ਪਲਾਂਟ ਆ ਰਿਹਾ, ਉੱਥੇ 3500 ਬੂਟਾ ਲਗਾਉਣ ਦੀ ਹੈ, ਕਿਉਂਕਿ ਉੱਥੇ 125 ਏਕੜ ਜਗ੍ਹਾ ਹੈਗੀ ਹੈ। ਸੋ ਇੱਦਾਂ ਟੈਕਨੀਕਲੀ ਲਗਾਇਆ ਜਾਏ ਤਾਂ ਮੈਨੂੰ ਲੱਗਦਾ ਥੋੜਾ ਬਿਹਤਰ ਰਹੇਗਾ।
ਸਰ, ਜੇ ਦੇਖੀਏ ਮਹਾਨਗਰ ਦਾ ਏਰੀਆ ਵੀ ਬਹੁਤ ਵੱਡਾ ਔਰ ਵਸੋਂ ਵੀ ਲੱਖਾਂ ਦੇ ਵਿੱਚ ਹੈ। ਅਜਿਹੇ ਦੇ ਵਿੱਚ ਇੰਨੇ ਖੁੱਲੇ ਏਰੀਏ ਦੇ ਵਿੱਚ 35,000 ਬੂਟਾ ਲਗਾਉਣਾ ਬਹੁਤ ਵੱਡੇ ਖਰਚ ਨਾਲ ਹੀ ਇਹ ਜਿਹੜਾ ਪ੍ਰੋਜੈਕਟ ਆ ਸੰਭਵ ਹੋ ਸਕੇਗਾ। ਇਹਦੇ ਲਈ ਕਿਹਦੇ ਕਦੋਂ ਵੱਲੋਂ ਤੁਹਾਡਾ ਜਿਹੜਾ ਸਹਿਯੋਗ ਕੀਤਾ ਜਾ ਰਿਹਾ?
ਦੇਖੋ, ਪਹਿਲੀ ਗੱਲ ਤਾਂ ਜਦੋਂ ਸਭ ਤੋਂ ਇੰਪੋਰਟੈਂਟ ਹੈ ਬੂਟੇ ਦੇਣਾ। ਸੋ ਬੂਟੇ ਆਪਣੇ ਆਪ 'ਚ ਅੱਜ ਕੱਲ੍ਹ ਬਹੁਤ ਮਹਿੰਗੇ ਹੈਗੇ ਆ, ਸੋ ਉਹ ਸਾਨੂੰ ਕਾਰਪੋਰੇਸ਼ਨ ਮੁਹੱਈਆ ਕਰਾਉਂਦੀ ਹੈ, ਸੋ ਸਾਡੇ ਉੱਥੇ ਪੈਸੇ ਨਹੀਂ ਲੱਗਦੇ। ਉਸ ਤੋਂ ਬਾਅਦ ਸ਼ੁਰੂ ਦੇ 2 ਸਾਲ ਅਸੀਂ ਗੱਡੀ ਆਪਣੀ ਆਪ ਚਲਾਉਂਦੇ ਸੀਗੇ, ਅਸੀਂ ਵੈਨ ਰੱਖੀ ਹੋਈ ਸੀ, ਉਹਦਾ ਕਿਰਾਇਆ ਦਿੰਦੇ ਸੀ, ਡਰਾਈਵਰ, ਤੇਲ। ਐਤਕੀ ਸਾਨੂੰ ਦੋ ਗੱਡੀਆਂ ਕਾਰਪੋਰੇਸ਼ਨ ਨੇ ਦੇ ਦਿੱਤੀਆਂ, ਸੋ ਉਹ ਬਹੁਤ ਵੱਡੀ ਸਪੋਰਟ ਹੈ। ਉਸ ਤੋਂ ਇਲਾਵਾ ਜਿਹੜਾ ਖਰਚਾ ਹੁੰਦਾ ਸਾਡਾ ਵੋਲੰਟੀਅਰਸ ਦਾ, ਮਸ਼ੀਨਾਂ ਦਾ, ਬ੍ਰਾਂਡਿੰਗ ਦਾ, ਮੋਬਾਈਲ ਐਪ ਬਾਰੇ ਇਹ ਸੀਗਾ ਕਿ ਐਤਕੀ ਅਸੀਂ ਸਾਰੀ ਪਲਾਂਟੇਸ਼ਨ ਦੀ ਜੀਓ ਟੈਗਿੰਗ ਕਰ ਰਹੇ ਹਾਂ। That means ਕਿ ਅਸੀਂ ਫੋਟੋ ਲਗਾਉਣ ਤੋਂ ਪਹਿਲਾਂ, ਲਗਾਉਣ ਤੋਂ ਬਾਅਦ ਦੀ ਫੋਟੋ ਖਿੱਚਦੇ ਹਾਂ, ਸੋ that ਅਸੀਂ ਸਾਲ ਬਾਅਦ, 8 ਮਹੀਨੇ ਬਾਅਦ ਉਹਦੀ ਇਨਸਪੈਕਸ਼ਨ ਕਰ ਸਕੀਏ ਔਰ ਉਦੋਂ ਦੀ ਫੋਟੋ ਫਿਰ ਦੁਬਾਰਾ ਪਾ ਸਕੀਏ। ਇਹ ਸਾਰਾ ਡੇਟਾਬੇਸ ਜਿਹੜਾ ਹੈ, ਇਹ ਅਸੀਂ ਕਾਰਪੋਰੇਸ਼ਨ ਨੂੰ, ਡੀਸੀ ਆਫਿਸ ਨੂੰ, ਫੋਰੈਸਟ ਡਿਪਾਰਟਮੈਂਟ ਨੂੰ, ਪਲੱਸ ਮੀਡੀਆ ਨੂੰ ਪ੍ਰੋਵਾਈਡ ਕਰਾਂਗੇ ਤਾਂ ਕਿ ਤੁਸੀਂ ਵੀ ਦੇਖ ਸਕੋ ਵੀ ਬੂਟੇ ਕਿ ਲੱਗੇ ਕਿੱਥੇ ਆ ਤੇ ਉਹਨਾਂ ਦੀ ਕਿਸ ਤਰ੍ਹਾਂ ਗਰੋਥ ਹੋ ਰਹੀ ਹੈ। ਨੈਕਸਟ ਈਅਰ ਸਾਨੂੰ ਇਹ ਸਮਝ ਆਏਗਾ ਵੀ ਇਹ ਜਿਹੜੇ ਬੂਟੇ ਲਗਾਏ ਸੀਗੇ, ਉਹਦੇ ਚੋਂ ਕਿਹੜੇ ਬੰਦਿਆਂ ਨੇ ਸੀਰੀਅਸਲੀ ਉਹਨਾਂ ਦੀ ਪਾਲਣ ਪੋਸ਼ਣ ਕੀਤਾ, ਉਹਨਾਂ ਨੂੰ ਅਸੀਂ ਹੋਰ ਪ੍ਰੇਰਿਤ ਕਰਾਂਗੇ। ਜਿਨ੍ਹਾਂ ਨੇ ਨਹੀਂ ਕੀਤਾ, ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਇਹਦਾ ਸਾਰਾ ਜਿਹੜਾ ਖਰਚਾ ਸਾਨੂੰ ਦੇ ਰਹੇ ਹੈਗੇ ਆ, ਸਪਾਂਸਰ ਕਰ ਰਹੇ ਆ, ਇੱਕ ਐਨਜੀਓ ਸੰਸਥਾ ਹੈਗੀ ਹੈ ਐਕਟ ਹਿਊਮਨ ਦੇ ਨਾਮ ਤੇ, ਉਹ ਇਹਦੀ ਫੰਡਿੰਗ ਪਹਿਲੇ ਸਾਲ ਤੋਂ ਕਰਦੇ ਆ ਰਹੇ ਆ। ਇੱਕ ਸਾਲ, 2 ਸਾਲ, ਤੀਸਰੇ ਸਾਲ ਚ ਐਤਕੀ ਡਬਲ ਕਰਤੀ ਹੈ ਫੰਡਿੰਗ ਉਹਨਾਂ ਨੇ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਸਪਾਂਸਰ ਜੁੜਦੇ ਜਾਣਗੇ, ਪ੍ਰੋਜੈਕਟ ਦਾ ਸਾਈਜ਼ ਵੱਡਾ ਹੁੰਦਾ ਜਾਏਗਾ।
ਸਰ, ਇਸ ਦੇ ਲਈ ਮੈਨ ਪਾਵਰ ਦੀ ਵੀ ਵੱਡੀ ਲੋੜ ਹੁੰਦੀ ਹੈ, ਕਿਉਂਕਿ ਲਗਾਉਣਾ ਵੀ ਪੌਦੇ ਔਰ ਰੱਖ ਰਖਾਅ ਵੀ ਲੈ ਕੇ ਆਉਣਾ, ਇਹ ਵੀ ਵੱਡਾ ਕੰਮ ਹੁੰਦਾ। ਇਹਦੇ ਵਿੱਚ ਵੀ ਕੋਈ ਸਹਿਯੋਗ ਕਰ ਰਿਹਾ ਤੁਹਾਡਾ?
ਸਾਰੀਆਂ ਗੱਲਾਂ ਇੱਕ ਪਾਸੇ, ਸਭ ਤੋਂ ਇੰਪੋਰਟੈਂਟ ਗੱਲ ਇਹੀ ਹੈ ਜੋ ਤੁਸੀਂ ਕੀਤੀ ਹੈ। ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਆਪਾਂ ਬਾਹਰ ਖੜੇ ਹਾਂ, ਦੇਖੋ ਪਸੀਨੇ 'ਚ ਕੀ ਹਾਲ ਹੈ। ਇਸ ਤਰ੍ਹਾਂ ਦੇ ਮੌਸਮ 'ਚ 20 ਦਿਨਾਂ 'ਚ 30,000 ਬੂਟਾ ਲਗਾਉਣਾ ਕੋਈ ਸੌਖਾ ਕੰਮ ਨਹੀਂ ਹੈ। ਮਤਲਬ ਮੈਂ ਕਾਬਿਲੇ ਤਾਰੀਫ ਹੈ, ਮਾਰਸ਼ਲ ਏਡ ਇੱਕ ਐਨਜੀਓ ਹੈ ਲੁਧਿਆਣੇ ਦਾ, ਬੜਾ ਮੰਨਿਆ ਜਾਣਿਆ ਮਾਨਿਆ, ਵੋਲੰਟੀਅਰਸ ਇਹਨਾਂ ਦੇ ਕੋਲ ਬਹੁਤ ਹੈਗੇ ਆ। ਕੁਝ ਕਾਰਪੋਰੇਸ਼ਨ ਦੇ ਸਟਾਫ ਮੈਂਬਰਸ ਹੁੰਦੇ ਆ ਜਿਹੜੇ ਸੁਪਰਵਿਜ਼ਨ ਕਰਦੇ ਆ, ਪਲੱਸ ਮਾਰਸ਼ਲ ਏਡ ਦੇ ਵੋਲੰਟੀਅਰਸ ਹੈ ਜਿਹੜੇ ਅੱਜ ਤੁਸੀਂ ਦੇਖੇ ਵੀ ਹੋਣਗੇ ਫਲੈਗ ਆਫ ਦੇ ਟਾਈਮ ਤੇ। ਇਹ ਬੱਚੇ ਉਹ ਹੈਗੇ ਆ ਜਿਨ੍ਹਾਂ 'ਚ ਜਜ਼ਬਾ ਹੈ ਕੁਝ ਕਰਨ ਦਾ। ਇਹ ਜਾਂਦੇ ਆ, ਪਲਾਂਟੇਸ਼ਨ ਸਾਰੀ ਗਰਾਊਂਡ ਦੇ ਉੱਪਰ ਇਹ ਕਰਕੇ ਆਉਂਦੇ ਆ।
ਸਰ, ਆਮ ਤੌਰ ਤੇ ਪੌਦੇ ਲਗਾਏ ਤਾਂ ਜਾਂਦੇ ਨੇ, ਪਰ ਜਾਂ ਤਾਂ ਉਹਦੇ ਸੰਬੰਧਿਤ ਜਿਹੜੀ ਜਾਣਕਾਰੀ ਹੈ, ਪੌਦੇ ਨੂੰ ਕਿਵੇਂ ਸੰਭਾਲਣਾ, ਇਸ ਤਰ੍ਹਾਂ ਬੂਟਾ ਕਈ ਵਾਰੀ ਮਰ ਜਾਂਦਾ ਜਾਂ ਦੇਖਭਾਲ ਨਹੀਂ ਹੁੰਦੀ, ਕੀ ਇਸ ਤਰ੍ਹਾਂ ਦਾ ਕੋਈ ਸਿਖਲਾਈ ਸੈਸ਼ਨ ਜਾਂ ਕੋਈ ਹੋਰ ਪ੍ਰੋਗਰਾਮ ਵੀ ਕਰ ਰਹੇ ਹੋ ਵੀ ਤਾਂ ਕਿ ਪੌਦੇ ਨੂੰ ਕਿਸ ਤਰ੍ਹਾਂ ਵੱਡਾ ਕੀਤਾ ਜਾਵੇ, ਉਹਦੀ ਜਾਣਕਾਰੀ ਲਈ?
ਅਸੀਂ ਆਲਰੇਡੀ ਇਹ ਗੱਲ ਕਰ ਚੁੱਕੇ ਹਾਂ। ਪੀਯੂ ਦੇ ਵਿੱਚ ਐਨਵਾਇਰਮੈਂਟਲਿਸਟ ਹੈਗੇ ਆ ਬਲਵਿੰਦਰ ਸਿੰਘ ਲੱਖੇਵਾਲੀਆ ਜੀ, ਬੜੇ ਐਕਸਪਰਟ ਹੈ ਸਟੇਟ ਲੈਵਲ ਦੇ। ਉਹਨਾਂ ਨੂੰ ਅਸੀਂ ਰਾਜ਼ੀ ਕੀਤਾ ਕਿ ਅਸੀਂ ਇੱਕ ਵੱਡੀ ਵਰਕਸ਼ਾਪ ਕਰੀਏ ਜਿਹਦੇ ਵਿੱਚ ਕਾਰਪੋਰੇਟਸ ਤੋਂ, ਕਿਸੇ ਵੀ ਸੰਸਥਾ ਤੋਂ, ਸਕੂਲ ਤੋਂ ਜਾਂ ਐਨਜੀਓਜ਼ ਤੋਂ ਉਹ ਲੋਕ ਅੱਗੇ ਆਉਣ ਜਿਹੜੇ ਕਿ ਰੂਟੀਨ ਦੇ ਵਿੱਚ ਪੇੜ ਲਗਾਉਂਦੇ ਆ, ਤੋ ਟੈਕਨੀਕਲੀ ਉਹਨਾਂ ਨੂੰ ਅਸੀਂ ਦੱਸ ਸਕੀਏ ਵੀ ਪੇੜ ਲਗਾਉਣ ਦੀ ਟੈਕਨੀਕ ਦੇ ਵਿੱਚ ਜਿਹੜੀਆਂ ਇੰਪੋਰਟੈਂਟ ਚੀਜ਼ਾਂ ਇਨਵੋਲਵਡ ਹੈ। ਮੈਂ ਬਾਰ-ਬਾਰ ਉਹੀ ਕਹੂੰਗਾ, ਪਹਿਲੀ ਗੱਲ ਤਾਂ ਪੇੜ ਲਗਾ ਕਿਹੜਾ ਰਹੇ ਹਾਂ ਆਪਾਂ, that is very important. ਅਸੀਂ ਕਈ ਵਾਰੀ ਹੁੰਦਾ ਪਾਮ ਲਗਾ ਦਿੰਦੇ ਹਾਂ, ਸਾਨੂੰ ਲੱਗਦਾ ਅਸੀਂ ਪੇੜ ਲਾਤਾ। It is not useful in Punjab. Punjab ਸਾਨੂੰ ਚਾਹੀਦਾ ਹੈ, ਟਾਹਲੀ ਚਾਹੀਦੀ ਹੈ ਸਾਨੂੰ, ਪਿੱਪਲ ਚਾਹੀਦਾ ਹੈ, ਨਿੰਮ ਚਾਹੀਦੀ ਹੈ, ਜਿਹੜਾ ਇੱਥੇ ਦਾ ਲੋਕਲ ਜਿਹਨੂੰ ਅਸੀਂ ਫਲੋਰਾ ਕਹਿੰਦੇ ਹਾਂ। ਫਿਰ ਅੰਬ ਹੋ ਗਿਆ, ਆੜੂ ਹੋ ਗਿਆ, ਜਿਹੜੇ ਇੱਥੇ ਦੇ ਬੂਟੇ ਆ। ਦੂਸਰਾ, ਬੂਟਾ ਲਗਾਉਣ ਲੱਗੇ ਸੋਇਲ ਕਿੱਦਾਂ ਦੀ ਚਾਹੀਦੀ ਹੈ, ਉਹਦੀ ਡੈਪਥ ਕਿੰਨੀ ਕਰਨੀ ਹੈ। ਕੋਈ ਵਾਰੀ ਅਸੀਂ ਟੋਇਆ ਇੰਨਾ ਇੰਨਾ ਪੱਟ ਦਿੰਦੇ ਆ ਵੀ ਉਹ 'ਚ ਬੰਦਾ ਹੀ ਵੜ ਜਾਏ, ਤੇ ਬੂਟਾ ਤਾਂ ਚੱਲਣਾ ਨਹੀਂ ਉਹਦੇ 'ਚ। ਫਿਰ ਕਈ ਵਾਰੀ ਹੁੰਦਾ ਕਿ ਬਾਰਿਸ਼ਾਂ ਹੋ ਰਹੀਆਂ, ਅਸੀਂ ਉੱਤੋਂ ਹੋਰ ਪਾਣੀ ਦੇਈ ਜਾਂਦੇ ਆ, ਦੇਈ ਜਾਂਦੇ ਆ, ਜਾਂ ਸਰਦੀਆਂ 'ਚ ਅਸੀਂ ਪਾਣੀ ਦੇਈ ਜਾਂਦੇ ਆ।
ਤਾਂ ਨਾ ਚਾਹੁੰਦੇ ਹੋਏ ਵੀ just because of lack of knowledge ਕਰਕੇ ਕਈ ਵਾਰੀ ਅਸੀਂ ਆਪ ਬੂਟੇ ਮਾਰ ਦਿੰਦੇ ਹਾਂ। ਸੋ ਇਹ ਜਿਹੜੀ ਵਰਕਸ਼ਾਪ ਹੋਣ ਜਾ ਰਹੀ ਹੈ, ਇਹ 'ਚ ਓਪਨ ਸੱਦਾ ਹੋਏਗਾ ਸਾਰੇ ਲੁਧਿਆਣਾ ਵਾਸੀਆਂ ਨੂੰ, ਜਿਹੜੇ ਵੀ ਵਾਤਾਵਰਣ ਪ੍ਰੇਮੀ ਹੈਗੇ ਹੈ, ਉਹ ਆ ਕੇ ਐਟਲੀਸਟ ਇਹ ਸਮਝਣ ਕਿ ਜਿਹੜੇ ਰੁੱਖ ਉਹਨਾਂ ਨੇ ਜੁਲਾਈ ਅਗਸਤ 'ਚ ਲਗਾ ਦਿੱਤੇ ਹੈ ਜਾਂ ਲਗਾ ਰਹੇ ਹੈ, ਉਹਨਾਂ ਦੀ ਅੱਗੇ ਦੇਖਭਾਲ ਕਿਵੇਂ ਕਰਨੀ ਹੈ ਤੇ ਅੱਗੇ ਤੋਂ ਰੁੱਖ ਕਿਵੇਂ ਲਗਾਉਣੇ।
ਦੇਖੋ, ਇਹ ਮਿਊਨਿਸਪਲ ਕਾਰਪੋਰੇਸ਼ਨ ਤੇ ਸਿਟੀ ਨੀਡਸ ਵੱਲੋਂ ਮਿਲ ਕੇ ਕੀਤਾ ਜਾਂਦਾ ਹਰ ਸਾਲ। ਇਹ ਤੀਸਰਾ ਸਾਲ ਆ ਲਗਾਤਾਰ। ਅੱਜ ਅਸੀਂ ਇੱਥੇ ਚਿਲਡਰਨ ਪਾਰਕ ਆਏ ਆ। ਇਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ। ਇਹਦੇ ਵਿੱਚ ਹੋਂਡਾ ਨੇ ਆਪਣਾ ਇੱਕ ਜਿਵੇਂ ਕਹ ਲਓ ਐਕਟੀਵਿਟੀ ਵਾਲਾ ਬਣਾਇਆ ਹੋਇਆ। ਇਹ ਇਹਨੂੰ ਮੇਨਟੇਨ ਕਰਦੇ ਆ ਤੇ ਇੱਥੇ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਉਹਨਾਂ ਨੂੰ ਟ੍ਰੈਫਿਕ ਦੇ ਬੇਸਿਕ ਰੂਲਸ ਸਿਖਾਉਂਦੇ ਆ, ਟ੍ਰੈਫਿਕ ਸੈਂਸ ਦਿੰਦੇ ਆ, ਜਿਹੜੀ ਕਿ ਇੱਕ ਬਹੁਤ ਚੰਗਾ ਉਪਰਾਲਾ ਇਹਨਾਂ ਵੱਲੋਂ ਕੀਤਾ ਜਾ ਰਿਹਾ। ਇਹਨਾਂ ਨੇ ਕਿਹਾ ਸੀ ਵੀ ਸਾਡੇ ਇੱਥੇ ਪਾਰਕ 'ਚ ਦਰਖਤ ਲੱਗ ਸਕਦੇ ਆ, ਵੀ ਤੁਸੀਂ ਲਗਾ ਦਿਓ। ਤੇ ਅਸੀਂ ਆ ਕੇ ਜਗ੍ਹਾ ਦੇਖੀ ਵੀ ਕਾਫੀ ਗ੍ਰੀਨਰੀ ਇੱਥੇ ਆਲਰੇਡੀ ਹੈਗੀ ਆ, ਪਰ ਜਿੱਥੇ ਜਗ੍ਹਾ ਖਾਲੀ ਸੀ ਅਸੀਂ ਉੱਥੇ ਤਿੰਨ ਦਰਖਤ ਲਾਏ ਆ। ਤੇ ਮੈਂ ਇਹੀ ਤਰਜ਼ ਤੇ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ, ਲੁਧਿਆਣਾ ਵਾਸੀਆਂ ਨੂੰ, ਕਿ ਗਿਣਤੀ 'ਚ ਨਾ ਜਾਓ ਵੀ ਮੈਂ 100 ਦਰਖਤ ਲਾਤਾ, 1000 ਦਰਖਤ ਲਾਤਾ, ਲੱਖ ਦਰਖਤ ਲਾਤਾ, 5 ਲੱਖ ਲਾਤਾ, ਲੇਕਿਨ ਚਾਹੇ ਇੱਕ ਲਾਓ, ਆਪਦੇ ਘਰ ਦੇ ਬਾਹਰ ਲਾ ਕੇ ਉਹਨੂੰ ਪਾਲੋ ਜ਼ਰੂਰ। ਦਰਖਤ ਲਾ ਕੇ ਭੁੱਲ ਜਾਣਾ, ਉਹ ਹੋਇਆ ਨਹੀਂ ਹੋਇਆ ਦੇਖਣਾ ਨਹੀਂ, ਉਹ ਅਲੱਗ ਚੀਜ਼ ਆ, ਲੇਕਿਨ ਇੱਕ ਦਰਖਤ ਨੂੰ ਰੂਹ ਨਾਲ ਆਪਦੇ ਬੱਚਾ ਸਮਝ ਕੇ ਪਾਲਣਾ, ਉਹ ਬਹੁਤ ਵੱਡੀ ਚੀਜ਼ ਆ। ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਗਿਣਤੀ ਉਦੋਂ ਲਾਓ ਜਦੋਂ ਤੁਸੀਂ ਉਹਨੂੰ ਪਾਲ ਸਕੋ, ਅਦਰਵਾਈਜ਼ ਚਾਹੇ ਇੱਕ ਲਾਓ ਲੇਕਿਨ ਉਹਨੂੰ ਪਾਲੋ।